ਨਾ ਐਡੀ ਵੈੜ ਅੱਜ ਕਿੰਨੇ ਦੀ ਦੇਣੀ ਹੈ?
ਹਾਂਜੀ, ਇਹ ਦੇ ਦਿਆਂਗੇ ਵੀਰੇ, ਫੁੱਲ ਗਾਰੰਟੀ ਹੈ ਵੀਰੇ, ਚੌਦਾਂ ਪੰਦਰਾਂ ਕਿਲੋ ਦੇ ਦੂਗੀ ਇਹ, ਪੰਤਾਲੀ ਹਜ਼ਾਰ ਦੀ ਵੀਰੇ ਦੇ ਦਿਆਂਗੇ।
ਇਹ ਆਪਣੀ ਪੂਰੀ ਫੁੱਲ ਗਾਰੰਟੀ ਹੈ। ਤੇ ਥਣ ਦੇਣੀ ਕਿੰਨੇ ਦੀ ਹੈ ਇਹ? ਪੰਤਾਲੀ ਹਜ਼ਾਰ ਦੀ ਤੁਹਾਨੂੰ ਇਹ।
ਸੋਲਾਂ ਸਤਾਰਾਂ ਹੁਣ ਖੁੱਲਾ ਡੁੱਲਾ, ਪੰਦਰਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰੇ, ਠੰਡੀ ਸੀਲ ਫੁੱਲ, ਕੋਈ ਐ ਨਹੀਂਗਾ ਵੀ ਉੱਤੋਂ ਦੀ ਲੰਘ ਜੂਗੀ।
ਠੀਕ ਆ ਬਾਈ, ਠੰਡੀ ਸੀਲ ਫੁੱਲ ਆ ਇੱਥੋਂ ਤੇ। ਹਾਂ,
ਪੰਦਰਾਂ ਸੋਲਾਂ ਕਿਲੋ ਦੇ ਦੂਗੀ, ਦੇ ਦਿਆਂਗੇ ਇਹ ਵੀਰੇ ਅੜਤਾਲੀ ਹਜ਼ਾਰ ਦੀ ਦੇਣ।
ਪੰਜਾਹ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਹੈ।
ਹਾਂਜੀ
ਚੈੱਕ ਕਰਕੇ ਦੇਖ ਲਓ, ਬੇਲ ਬੂਲ ਚੰਗੀ ਆ ਨਾ ਬੱਚੀ ਦੀ ਬਾਈ।
ਹਾਂਜੀ,
ਥਣ ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਕੋਠੇ ਚੜੈਕ ਵਾਲੇ ਹਰਦੇਵ ਦੇ ਫਾਰਮ ਤੇ। ਟੋਟਲ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਅੱਠ ਤੋਂ ਨੌ ਨਾਗਾ ਜਿਹੜੇ ਦਿਖਾਵਾਂਗੇ, ਸੂਏ ਸਵਾਏ ਵੀ ਆ ਤੇ ਗੱਭਣ ਵੀ ਆ। ਤੇ ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜਰੂਰ ਦੇਖ ਲਓ। ਰੇਟ, ਸੂਆ, ਦੁੱਧ ਸਾਰਾ ਕੁਝ ਵੀਡੀਓ ਦੇ ਵਿੱਚ ਕਨਫਰਮ ਕਰਾਵਾਂਗੇ। ਬਾਕੀ ਬੇਨਤੀ ਮੇਰੀ ਹਰੇਕ ਵੀਡੀਓ ਦੇ ਵਿੱਚ ਹੁੰਦੀ ਹੈ, ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਆਪਦੇ ਪੱਧਰ ਤੇ ਕਰਕੇ ਖਰੀਦਣੀ ਆ, ਕਿਉਂਕਿ ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਬਾਈ ਹੁਣੇ ਆਪਦੀ ਸਮਝ ਦੇ ਨਾਲ ਖਰੀਦ ਕੇ ਲੈ ਕੇ ਆਇਆ, ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦ ਕੇ ਲੈ ਕੇ ਆਉਣਾ। ਹਰਦੇਵ ਵੀ ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ।
ਸਤਿ ਸ਼੍ਰੀ ਅਕਾਲ। ਤੇ ਹਰਦੇਵ, ਅੱਜ ਦੇ ਰੇਟ ਘੱਟ ਤੋਂ ਘੱਟ ਕਿੱਥੋਂ ਤੇ ਵੱਧ ਤੋਂ ਵੱਧ ਕਿੱਥੋਂ ਤੱਕ ਜਾਣਗੇ ਬਾਈ?
ਪੰਤਾਲੀ ਤੋਂ ਲੈ ਕੇ ਵੀਰੇ ਸੱਤਰ ਤੱਕ ਆ।
ਪੰਤਾਲੀ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਹੀ ਰਹਿਣਗੇ, ਹਨਾ।
ਹਾਂਜੀ ਹਾਂਜੀ
ਤੇ ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ, ਹਨਾ। ਪਹਿਲਾਂ ਇਹਦੇ ਨੇੜੇ ਹੋਈ ਮਾੜਾ ਜਿਹਾ ਬਾਈ, ਇਹਦਾ ਕੱਦ ਚੈੱਕ ਕਰਾ ਦੀ।
ਹਾਂਜੀ, ਪੂਰਾ ਫੁੱਲ ਡਬਲ ਆ ਵੀਰੇ।
ਹਾਂ, ਪੂਰੀ ਵੱਡਿਆਂ ਜੀ ਆ ਗਈ, ਹਨਾ। ਤੇ ਬਾਈ ਕਿੰਨੇ ਇਕਾਨਵੇਂ ਸੂਏ ਆ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹ ਵੀਰੇ ਰਾਤ ਦੀ ਸੂਈ ਆ, ਸੂਆ ਸੂਈ ਆ ਦੂਜਾ ਹੀ, ਮਗਰ ਵੱਛੀ ਆ ਇਹਦੇ ਕਾਲੇ ਰੰਗ ਦੀ।
ਠੀਕ ਆ ਬਾਈ, ਦੂਜਾ ਸੂਆ, ਮਗਰ ਇਹਦੇ ਬੱਚੀ ਆ।
ਹਾਂਜੀ,
ਤੇ ਤੋਰੀ ਇਹਨੂੰ ਬਾਈ, ਥਣਾ ਥੁਣਾ ਦੀ ਜਮਾ ਓਕੇ ਆ ਬਾਈ।
ਜਮਾ ਵੀਰੇ ਫੁੱਲ ਗਾਰੰਟੀ ਆਪਣੀ ਥਣਾ ਥੁਣਾ ਦੀ, ਜਮਾ ਇੱਕ ਨੰਬਰ ਆ, ਜੇਰ ਵੱਲੋਂ ਵੀ ਇੱਕ ਨੰਬਰ,
ਇੱਥੋਂ ਚੈੱਕ ਕਰਕੇ ਦੇਖੋ ਬਾਈ, ਹਨਾ। ਜੇਰ ਜੂਰ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਹੈ ਵੀਰੇ।
ਤੇ ਥਣਾ ਥੁਣਾ ਦੀ ਬਾਈ ਬਹੁਤ ਚੰਗੀ ਆ, ਹਨਾ। ਤੇ ਹਰਦੇਵ, ਤੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤਿਆਰ ਤੂਰ ਹੋਈ ਖੜੀ ਹੈ ਕਰਮ ਵਾਲੀ, ਹਨਾ, ਤੇ ਕਿੰਨਾ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਹਾਂਜੀ ਹਾਂਜੀ, ਦੁੱਧ ਯਾਰ ਵੀਰੇ ਜੀ ਤੋਂ ਲਈ ਉਹਨਾਂ ਨੇ ਤੇਈ ਚੌਵੀ ਦੱਸਿਆ, ਵੀਹ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲਿਆ ਆਪਣੇ।
ਵੀਹ ਦੇ ਹਿਸਾਬ ਨਾਲ ਐਡੀ ਵੈੜ ਅੱਜ ਕਿੰਨੇ ਦੀ ਦੇਣੀ ਹੈ?
ਹਾਂਜੀ, ਇਹ ਦੇ ਦਿਆਂਗੇ ਵੀਰੇ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਹੈ।
ਹਾਂਜੀ
ਤੇ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਆਰਡਰ ਆਰਡਰ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ ਲੱਗਾ ਹੋਇਆ, ਥਣ ਵੀ ਸੋਹਣੇ ਲੱਗੇ ਹੋਏ ਆ। ਇੱਥੋਂ ਚੈੱਕ ਕਰ ਲਓ ਤੁਸੀਂ, ਬਹੁਤ ਟੌਪ ਕੁਆਲਿਟੀ ਹੈ ਜਿਹੜਾ ਥਣ ਲੱਗਿਆ ਹੋਇਆ। ਬਾਕੀ ਦੁੱਧ ਵਾਲਾ ਅੰਗ ਆ, ਪੂਛ ਚੱਕ ਕੇ ਖੜ ਗਈ, ਹਨਾ।
ਹਾਂਜੀ,
ਤੇ ਗੱਲ ਕਰੀਏ ਹਰਦੇਵ ਆਪਾਂ ਅਗਲੀ ਕਰਮ ਵਾਲੀ ਦੀ ਬਾਈ।
ਅਗਲੀ ਵੀਰੇ ਕੱਲ ਦੀ ਸੂਈ ਆ, ਇਹਦੇ ਥੱਲੇ ਹੁਣ ਹੈਗਾ ਨੌ ਕਿਲੋ ਬੋਲਾ।
ਠੀਕ ਆ ਬਾਈ, ਬੋਲਾ ਜਿਹੜਾ, ਹਨਾ, ਇਹਨੂੰ ਲਿਆ ਕਰਾ ਬਾਹਰ ਬਾਈ।
ਹਾਂਜੀ,
ਇਹ ਸੂਆ ਕਹਿੰਦਾ ਸੂਈ ਆ?
ਇਹ ਵੀਰੇ ਦੂਜਾ ਹੀ ਸੂਆ, ਇਹ ਸੂਈ ਹੈ, ਇਹਦੇ ਮਗਰ ਵੀਰੇ ਵੱਛਾ।
ਦੂਜਾ ਸੂਆ। ਮਗਰ ਇਹਦੇ ਕੀ ਆ? ਇਹਦੇ ਮਗਰ ਬੱਚਾ।
ਹਾਂਜੀ
ਲਓ ਵੀ ਮਿੱਤਰੋ, ਚੈੱਕ ਕਰਕੇ ਦੇਖ ਲਓ, ਬੈੜ ਇਹ ਵੀ ਬਰੀਡ ਦੇ ਵਿੱਚ ਆ, ਪਰ ਇਹਦਾ ਜਿਹੜਾ ਆਰਡਰ ਆ ਹਰਦੇਵ ਜਮਾ ਫਿਕਸ ਰਹੂ, ਹਨਾ ਉਹ।
ਹਾਂਜੀ ਹਾਂਜੀ
ਇਹ ਇੱਥੋਂ ਚੈੱਕ ਕਰ ਲਓ ਤੁਸੀਂ, ਜਮਾ ਫਿਕਸ ਹੀ ਆਰਡਰ ਦੀ ਆ। ਬਾਕੀ ਬਾਈ ਇੱਕ ਗੱਲ ਇਹਦੇ 'ਚ ਹੈਗੀ ਆ ਵੀ ਚਾਹੇ ਸੂਏ ਜਿੰਨੇ ਮਰਜ਼ੀ ਚੋਲੇ ਬੰਦਾ, ਰਹਿਣਾ ਇਹਨੇ ਇਹ ਜਿਹੀ ਹਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀਰੇ ਯਾਰ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਇਹ, ਪੰਤਾਲੀ ਹਜ਼ਾਰ ਦੀ ਵੀਰੇ ਦੇ ਦਿਆਂਗੇ।
ਕਿੰਨਾ ਦੁੱਧ ਪਿਆ ਦੂ ਤੇ ਦੇਣੀ ਕਿੰਨੇ ਦੀ ਆ ਬਈ? ਦੇਣੀ ਕਿੰਨੇ ਦੀ ਆ ਇਹ? ਪੰਤਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਣੀ ਆ। ਆਰਡਰ ਤੁਸੀਂ ਚੈੱਕ ਕਰਕੇ ਦੇਖ ਲਓ, ਫਿਕਸ ਜਾਂ ਆਰਡਰ ਆ।
ਹਾਂਜੀ,
ਥਣ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਚੰਗਾ ਲੱਗਿਆ ਹੋਇਆ ਵਾ। ਬਾਕੀ ਤੁਸੀਂ ਹਾਈਟ ਵਗੈਰਾ ਸਾਰਾ ਕੁਝ ਹੋਣਾ ਵੀਡੀਓ ਦੇ ਵਿੱਚ ਦੇਖ ਲਓ। ਬਾਕੀ ਬਾਈ ਉਹ ਕਿਵੇਂ ਚਵਾਈ ਨੂੰ ਜਮਾ ਓਕੇ ਆ, ਇੱਕ ਨੰਬਰ।
ਜਮਾ ਇੱਕ ਨੰਬਰ ਵੀਰੇ। ਹਾਂਜੀ,
ਤੇ ਇਹ ਵੀ ਤੀਜੇ ਨੰਬਰ ਵਾਲੀ ਇਹ ਕਰਮ।
ਇਹ ਵੀਰੇ ਮੂੰਹ ਛੇ ਦੰਦ ਦਾ, ਕੰਨੀਆਂ ਵਾਲੇ ਹਜੇ ਬਰੋਬਰ ਨਹੀਂ ਕੀਤੇ ਇਹਨੇ, ਇਹ ਦੂਜਾ ਸੂਆ ਸੂਈ ਹੈ ਵੀ, ਇਹਦੇ ਮਗਰ ਵੀਰੇ ਵੱਛਾ।
ਠੀਕ ਆ ਬਾਈ, ਦੂਜਾ ਸੂਆ ਸੂਈ। ਮਗਰ ਕੀ ਇਹਦੇ? ਇਹਦੇ ਮਗਰ ਵੀ ਬੱਚਾ ਹੀ ਆ।
ਹਾਂਜੀ
ਲਿਆ ਕਰ ਇਹਨੂੰ ਮਾੜਾ ਜਿਹਾ ਬਾਹਰ ਕੱਢ ਕੇ ਲੈ ਗਿਆ। ਜੇ ਆਪਾਂ ਗੱਲ ਕਰੀਏ ਇਹਦੀ ਝੋਲੀ ਝਾਲੀ ਬਹੁਤ ਚੰਗੀ ਆ, ਹਨਾ।
ਹਾਂਜੀ ਹਾਂਜੀ,
ਤੇ ਇੱਥੋਂ ਚੈੱਕ ਕਰੋ, ਝੋਲੀ ਝਾਲੀ ਚੰਗੀ ਆ, ਕਿਸੇ ਚੰਗੇ ਸਾਹ ਵਾਲੇ ਬੰਦੇ ਕੋਲੇ ਚਲੀ ਜਾਵੇ। ਹਰਦੇਵ, ਤੇਰੇ ਹਿਸਾਬ ਨਾਲ ਅੰਦਾਜ਼ੇ ਜਾਂ ਕਿੰਨਾ ਕੁ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਦੁੱਧ ਵੀਰੇ ਇਹਨੂੰ ਦੇਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਇਹਨੂੰ।
ਪੰਦਰਾਂ ਸੋਲਾਂ ਕਿਲੋ ਹਨਾ।
ਹਾਂ,
ਪੰਦਰਾਂ ਸੋਲਾਂ ਦੇ ਹਿਸਾਬ ਨਾਲ ਅੱਜ ਕਿੰਨੇ ਦੀ ਦੇਣੀ ਆਪਾਂ ਇਹ?
ਇਹ ਵੀਰੇ ਪੰਜਾਹ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਪੰਜਾਹ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਹੈ।
ਹਾਂਜੀ
ਚੈੱਕ ਕਰਕੇ ਦੇਖ ਲਓ, ਬੇਲ ਬੂਲ ਚੰਗੀ ਆ ਨਾ ਬੱਚੀ ਦੀ ਬਾਈ।
ਹਾਂਜੀ
ਥਣ ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣਾ ਤੇ ਇਹਦੀ ਮੋਟਾ ਥਣ ਲੱਗਿਆ ਹੋਇਆ। ਆਹ ਦੇਖ, ਬਰੀਡ ਦੇ ਵਿੱਚ ਚੰਗੀ ਆ, ਬਸ ਇਹ ਆ ਥੋੜੀ ਜਿਹੀ ਸਫਾਈ ਭਾਲਦੀ ਆ।
ਹਾਂਜੀ।
ਇੱਥੋਂ ਦੇਖੋ ਅਗਲੀ ਬਾਈ,
ਅਗਲੀ ਵੀਰੇ ਆਹ, ਇਹ ਪਹਿਲਾਂ ਨਾ, ਇਹ ਹਫਤਾ ਲੈਂਦੀ ਆ।
ਇਹ ਪਹਿਲੇ ਸੂਏ ਸੂੰਦੀ ਆ।
ਹਾਂਜੀ
ਠੀਕ ਹੈ, ਇਹਨੂੰ ਮਾੜਾ ਜਿਹਾ ਕੱਢ ਕਰਾ ਬਾਹਰ, ਬਾਹਰ ਕੱਢ ਕੇ ਦਿਖਾਈਏ। ਇੱਧਰ ਨੂੰ ਹੀ ਲੈ ਮੇਰੇ ਵਾਲੇ ਨੂੰ। ਇਹ ਇਹ ਚੈੱਕ ਕਰੋ ਮਿੱਤਰੋ, ਬਰੀਡ ਦੇ ਵਿੱਚ ਇਹ ਵੀ ਬੱਚੀ ਚੰਗੀ ਆ।
ਹਾਂਜੀ
ਆਰਡਰ ਇਹਦਾ ਵੀ ਫਿਕਸ ਜਿਹਾ ਰਹੂਗਾ ਹਨਾ। ਤਿਆਰੀ ਸੋਹਣੀ ਕਰੀ ਜਾਂਦੀ ਹੈ ਜਿਹੜੇ ਹਿਸਾਬ ਨਾਲ ਪਹਿਲਣ ਆ ਨਾ ਬਾਈ।
ਹਾਂਜੀ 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 ਹਾਂਜੀ।
ਤੇ ਇੱਥੋਂ ਚੈੱਕ ਕਰ ਲਓ ਤੁਸੀਂ। ਕਿੰਨਾ ਕੁ ਦੁੱਧ ਪਿਆ ਜੂ ਹਰਦੇਵ ਤੇਰੇ ਹਿਸਾਬ ਨਾਲ,
ਦੁੱਧ ਵੀਰੇ ਪਹਿਲੇ ਸੂਏ ਦੇਣਾ ਚਾਹੀਦਾ ਇਹਨੂੰ ਸਤਾਰਾਂ ਅਠਾਰਾਂ ਕਿਲੋ।
ਤੇ ਦੇਣੀ ਕਿੰਨੇ ਦੀ ਅੱਜ ਇਹ?
ਇਹ ਦੇ ਦਿਆਂਗੇ ਵੀਰੇ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਆ।
ਹਾਂਜੀ,
ਆਰਡਰ ਦੀ ਤੁਸੀਂ ਤਿਆਰੀ ਦੇਖ ਲਓ, ਕਰੀ ਆਉਂਦੀ ਆ। ਜਦੋਂ ਦਿਨ ਨੇੜੇ ਆ ਗਏ ਇਹਨੇ ਹੋਰ ਚੰਗਾ ਜਿਹੜਾ ਆਰਡਰ ਕਰਮ ਵਾਲੀ ਨੇ ਬਣਾ ਜਾਣਾ ਵਾ। ਕੱਦ ਕੱਟ ਦਾ ਹਿਸਾਬ ਕਿਤਾਬ ਤੁਸੀਂ ਇੱਥੋਂ ਵੀਡੀਓ ਦੇ ਵਿੱਚ ਲਾ ਲਿਓ ਸੱਜਣੋ। ਗੱਲਬਾਤ ਆਪਾਂ ਅਗਲੀ ਦੀ ਕਰਦੇ ਹਾਂ। ਹਰਦੇਵ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀਰੇ ਹੈਗਾ ਅੱਜ ਪੰਜਵਾਂ ਦਿਨ।
ਪੰਜਵਾਂ ਦਿਨ।
ਹਾਂ, ਦੁੱਧ ਹੈਗਾ ਸੋਲਾਂ ਤੋਂ ਸਤਾਰਾਂ ਕਿਲੋ, ਅਗਲਾ ਭਲਾ ਪੰਦਰਾਂ ਮੰਨ ਕੇ ਸੌਦਾ ਕਰ ਲਿਆ ਆਪਣੇ ਨਾਲ।
ਤੇ ਹੁਣ ਇਹ ਜਿਹੜਾ ਆਪਾਂ ਮੰਨ ਲਾ ਪੰਦਰਾਂ ਕਿਲੋ ਆਪਾਂ ਚੁਬਾ ਦਾਂਗੇ, ਮਗਰ ਇਹਦੇ ਮਗਰ ਇਹਦੇ ਬੱਚਾ ਇਹਦੇ ਵਰਗਾ ਹੀ ਹਨਾ।
ਹਾਂਜੀ ਹਾਂਜੀ। ਮਗਰ ਇਹਦੇ ਆ ਬੱਚਾ ਵੀਰੇ।
ਲਿਆ ਇਹਨੂੰ ਬਾਹਰ ਕੱਢ ਕਰਾ ਬਾਈ।
ਹਾਂਜੀ ਹਾਂਜੀ
ਆ ਇਹਦਾ ਤਾਂ ਜੇ ਆਪਾਂ ਗੱਲ ਕਰੀਏ ਦੁੱਧ ਵੀ ਯਾਰ ਹਨਾ, ਮੇਨ ਗੱਲ ਹੁੰਦੀ ਆ ਵੀ ਉਹ ਮੱਝਾਂ ਵਰਗਾ ਹੀ ਹੁੰਦਾ ਹਨਾ।
ਹਾਂਜੀ ਹਾਂਜੀ।
ਹਾਂ, ਬਾਕੀ ਉਹ ਚਵਾਈ ਚਬੂਈ ਨੂੰ ਕਿਵੇਂ ਆ, ਸਾਊ ਆ?
ਇੱਕ ਨੰਬਰ ਵੀਰੇ।
ਚੈੱਕ ਕਰੋ ਮਿੱਤਰੋ, ਰੰਗ ਦੇ ਵਿੱਚ ਵੀ ਬਹੁਤ ਸੋਹਣੀ ਆ ਹਨਾ।
ਹਾਂਜੀ।
ਤੇ ਆ ਇਹਦਾ ਬੱਚਾ ਵਾ, ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਆਰਡਰ ਚੈੱਕ ਕਰ ਲਓ। ਬਾਕੀ ਵੱਡੀ ਆ, ਦੁੱਧ ਇਹਦਾ ਮੱਝਾਂ ਵਰਗਾ ਹੀ ਹੁੰਦਾ। ਕਿੰਨਾ ਦੁੱਧ ਚਵਾ ਦਾਂਗੇ ਹਰਦੇਵ ਆਪਾਂ ਇਹਦਾ?
ਦੁੱਧ ਵੀਰੇ ਯਾਰ ਆਪਾਂ ਤੈਨੂੰ ਦੱਸਿਆ ਵੀ ਸੋਲਾਂ ਸਤਾਰਾਂ ਹੁਣ ਖੁੱਲਾ ਡੁੱਲਾ, ਪੰਦਰਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰੇ।
ਠੀਕ ਆ ਬਾਈ, ਠੰਡੀ ਸੀਲ ਫੁੱਲ ਆ ਇੱਥੋਂ ਤੇ।
ਠੰਡੀ ਸੀਲ ਫੁੱਲ, ਕੋਈ ਐ ਨਹੀਂਗਾ ਵੀ ਉੱਤੋਂ ਦੀ ਲੰਘ ਜੂਗੀ।
ਹਾਂ, ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਲੈ
ਹਾਂ, ਹੁਣ ਆਪਾਂ ਵਿਚਾਲੇ ਜਮਾਂ ਐਨ ਵਿਹੜੇ ਦੇ ਖੜ ਕੇ ਚਵਾਉਣ ਲੱਗੇ ਬਾਈ ਹਨਾ।
ਹਾਂਜੀ, ਕੋਈ ਐ ਨਹੀਂਗਾ ਵੀ ਅਗਲਾ ਕਹੂਗਾ ਖਣੀ ਝੂਠ ਹੀ ਮਾਰੀ ਜਾਂਦਾ, ਬਿਨਾਂ ਨਿਆਣੇ ਤੋਂ, ਬਿਨਾਂ ਬੱਚੇ।
ਹਾਂ, ਤੇ ਇਹ ਬਾਈ ਆਪਾਂ ਹਰਦੇਵ ਆ
ਇਹ ਵੀਰੇ ਅਠਵੰਜਾ ਦੀ ਦੇਵਾਂਗੇ ਆਪਾਂ, ਮੁੱਲ ਦਾ ਆਪਣਾ ਆ ਗਿਆ ਸੱਤਰ ਪਝੱਤਰ ਕਰਾ।
ਕਿੰਨੇ ਦੀ ਦੇਵਾਂਗੇ? ਅਠਵੰਜਾ ਦੀ।
ਹਾਂਜੀ
ਅਠਵੰਜਾ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਵੱਡੀ ਆ ਜੇ ਆਪਾਂ ਗੱਲਬਾਤ ਕਰੀਏ। ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ, ਮੈਂ ਤੁਹਾਨੂੰ ਬਾਰ-ਬਾਰ ਤਾਂ ਕਹਿੰਦਾ ਕਿਉਂਕਿ ਫੈਟ ਫੂਟ ਹਰਦੇਵ ਇਹਨਾਂ ਦੀ ਚੰਗੀ ਆਉਂਦੀ ਹੈ ਬਾਈ ਹਨਾ।
ਹਾਂਜੀ। ਪੂਰੀ ਵਧੀਆ ਵੀਰੇ, ਸਾਢੇ ਛੇ ਪੈਂਟ ਆਉਂਦੀ ਹੈ ਜੀ,
ਹਾਂ, ਬਾਕੀ ਇਹਦਾ ਦੁੱਧ ਤੇ ਆ ਤੁਸੀਂ ਆਪਦੀ ਤਸੱਲੀ ਕਰ ਲਈ, ਚਾਹੇ ਦੋ ਡੰਗ ਚਾਹੇ ਤਿੰਨ ਡੰਗ, ਬਾਈ ਕਹਿੰਦਾ ਆਪਣੇ ਕੋਲ ਚੋ ਕੇ ਲੈ ਜੇ ਹਨਾ, ਤਸੱਲੀ ਹੋ ਗਈ ਤੁਸੀਂ ਬਾਈ ਦੇ ਫਾਰਮ ਤੋਂ ਇਹਨੂੰ ਲੈ ਜਾਣਾ।
ਜਦੋਂ ਮਰਜ਼ੀ ਅਗਲਾ ਚੋਲੇ ਜੀ। ਹਾਂਜੀ।
ਵੱਡੀ ਆ, ਕੱਦ ਬੈੱਡ ਚੰਗਾ, ਤੇ ਬਾਕੀ ਜੇ ਆਪਾਂ ਕਹੀਏ ਦੁੱਧ ਚੰਗਾ ਇਹਦਾ ਹਨਾ। ਅਗਲੀ ਬਾਈ।
ਅਗਲੀ ਵੀਰੇ ਆਹ, ਇਹ ਕੱਲ ਦੀ ਸੂਈ ਹੈ ਸ਼ਾਮ ਦੀ।
ਠੀਕ ਆ ਬਾਈ, ਸੂਆ ਇਹਦਾ?
ਸੂਆ ਵੀਰੇ ਦੂਜਾ ਹੀ ਸੂਈ ਆ, ਅਗਲਾ ਭਲਾ ਤੀਜੇ ਮਨ ਵਾਲੇ।
ਹਾਂ, ਅਗਲਾ ਚਾਹੇ ਬਾਈ ਕਹਿੰਦਾ ਤੀਜਾ ਮੰਨ ਲਵੇ।
ਹਾਂਜੀ।
ਕਿਉਂਕਿ ਜਿਹੜੀ ਜਾਣਕਾਰੀ ਅੱਗੇ ਆਈ ਆ ਉਹ ਜਾਣਕਾਰੀ ਤੈਨੂੰ ਬਾਈ ਹੁਣ ਦੱਸ ਰਿਹਾ।
ਹਾਂਜੀ
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਵੀਰੇ ਇਹ ਕੱਲ ਸ਼ਾਮ ਦੀ ਆ।
ਤੇ ਜੇਰ ਜੂਰ ਜਮਾ ਓਕੇ ਆ?
ਸੱਤ ਵਜੇ ਜੇਰ ਦੀ ਫੁੱਲ ਗਾਰੰਟੀ ਵੀਰੇ, ਵੀਡੀਓ ਬਣਾਈ ਆ।
ਮਗਰ ਇਹਦੇ
ਮਗਰ ਇਹਦੇ ਵੀਰੇ ਹੈਗਾ ਵੱਛਾ, ਇਹਦੇ ਮੂਹਰੇ ਹੀ ਬੈਠਾ।
ਮਗਰ ਇਹਦੇ ਬੱਚਾ ਹਨਾ।
ਹਾਂਜੀ, ਬੜਾ ਫੁੱਲ ਗਾਰੰਟੀ ਹੈ ਵੀਰੇ।
ਥਣਾ ਥਣਾ ਦੀ ਓਕੇ ਜਮਾ? ਕਿੰਨੇ ਕ ਦੁੱਧ ਵਾਲੀ ਹਰਦੇਵ ਤੇ ਦੇਣੀ ਕਿੰਨੇ ਦੀ?
ਦੁੱਧ ਵੀਰੇ ਯਾਰ ਇਹ ਪੰਦਰਾਂ ਸੋਲਾਂ ਕਿਲੋ ਦੇ ਦੂਗੀ, ਦੇ ਦਿਆਂਗੇ ਇਹ ਵੀਰੇ ਅੜਤਾਲੀ ਹਜ਼ਾਰ ਦੀ ਦੇਣੀ ਹੋਈ ਆ ਬਸ।
ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂ
ਸੱਜਰ ਆ, ਬਾਕੀ ਤੁਸੀਂ ਚੈੱਕ ਕਰ ਲਓ ਆਰਡਰ। ਇਹ ਵੀ ਥੋੜੀ ਜੀ ਜਿਵੇਂ ਆਪਾਂ ਕਹਦੀਏ ਸੂਏ ਚੋਂ ਬਾਹਰ ਚਲੀ ਗਈ ਤਾਂ ਇਹਨੇ ਘੁਲ ਜਾਣਾ ਹੋਰ ਵੀ ਬਾਈ ਹਨਾ।
ਹਾਂਜੀ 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 ਹਾਂਜੀ।
ਹਾਂ, ਆਰਡਰ ਤੁਸੀਂ ਚੈੱਕ ਕਰਕੇ ਦੇਖ ਲਓ, ਸੋਹਣਾ ਆਰਡਰ ਆ, ਬਾਕੀ ਕੱਦ ਕਾਠ ਦੀ ਵੀ ਚੰਗੀ ਆ। ਅਗਲੀ ਬਾਈ।
ਅਗਲੀ ਵੀਰੇ ਆਹ ਇਹਦੀ ਪਈ ਹੈ ਜੇਰ, ਹੁਣੇ ਹੀ ਪਈ ਹੈ, ਤਾਜੀ ਸੂਈ ਹੈ।
ਇਹਦਾ ਮੈਂ ਕਹਿੰਦਾ ਹੁਣ ਇਹਦੀ ਜੇਰ ਪਈ ਆ ਹਨਾ ਮੇਰੇ ਆਉਣ ਲੈ, ਇਹਨੂੰ ਬਾਹਰ ਹੀ ਕੱਢ ਲਾ ਬਾਈ ਹਨਾ।
ਹਾਂਜੀ ਹਾਂਜੀ, ਕੱਢ ਦੇ।
ਆ ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਵੱਛਾ ਹੀ ਹੈ ਵੀਰੇ।
ਇਹਦੇ ਮਗਰ ਵੀ ਬੱਚਾ ਹੀ ਆ। ਤੁਸੀਂ ਕੱਦ ਵੱਡੇ ਦਾ ਵੀ ਚੈੱਕ ਕਰਕੇ ਦੇਖ ਲਓ, ਪੂਰਾ ਫੁੱਲ ਅੱਡਾ ਵਾਲਾ।
ਹਾਂਜੀ, ਕੱਦ ਪੂਰਾ ਫੁੱਲ ਡਬਲ ਆ ਜੀ। ਹਾਂਜੀ
ਇਹ ਆ ਵੀ ਥੋੜੀ ਜਿਹੀ ਸੂਈ ਕਰਕੇ ਜਦੋਂ ਨਵਾਈ ਨਵੂਈ ਗਈ ਨਾ, ਪੂਰੀ ਐਨ ਟੌਰੀ ਬਣ ਜਾਣੀ ਹੈ ਨਾ।
ਹਾਂਜੀ
ਇਹ ਇੱਥੋਂ ਚੈੱਕ ਕਰ ਲਓ ਤੁਸੀਂ ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ ਤੇ ਸੋਹਣਾ ਤਿਆਰ ਕਰੀ ਫਿਰਦੀ ਹੈ ਕਰਮ ਵਾਲੀ ਹਨਾ।
ਹਾਂਜੀ ਹਾਂਜੀ,
ਹਰਦੇਵ ਇਹਦਾ ਵੀ ਕੱਦ ਆ ਮਾੜਾ ਦਿਖਾਈ ਨੇੜੇ ਹੋਵੇ।
ਕੱਦ ਪੂਰਾ ਹੀ ਆ ਵੀਰੇ।
ਦੇਖੋ ਬਈ ਕੱਦ ਇਹਦਾ। ਇਹ ਕਿੰਨਾ ਦੁੱਧ ਪਾ ਜੂਗੀ ਬਾਈ ਇਹ?
ਦੁੱਧ ਵੀਰੇ ਅਰਜੀ ਤੋਂ ਲਈ ਆ, ਉਹਨਾਂ ਨੇ ਤਾਂ ਦੱਸਿਆ ਵਾ ਅਠਾਰਾਂ ਉੱਨੀ ਲੀਟਰ, ਸਤਾਰਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲਓ।
ਹਾਂ, ਸਤਾਰਾਂ ਦੇ ਹਿਸਾਬ ਨਾਲ ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ। ਵੱਡੀ ਆ ਬਾਈ ਇਹ, ਜੇ ਆਪਾਂ ਗੱਲਬਾਤ ਕਰੀਏ ਇਹਨੇ ਵੀ ਜ਼ਿਆਦੇ ਨਹੀਂ ਸੂਆ ਜਾਂ ਮੰਨਿਆ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ ਜੀ ਨਹੀਂ।
ਨਹੀਂ ਜਾਨਵਰ ਕਈ ਮੰਨ ਲੈਂਦੇ ਸੂਏ ਜਿਹਨੂੰ, ਥਣ ਥੁਣ ਵੀ ਚੰਗਾ ਵਾ ਹਨਾ, ਪੀੜੀ ਦੇ ਪਾਵੇ ਵਰਗੇ ਚੰਗੇ ਥਣ ਲੱਗੇ ਹੋਇਆ।
ਹਾਂਜੀ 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 ਹਾਂਜੀ, ਵੱਛਾ ਵੀਰੇ ਆਵੇ।
ਮਗਰ ਇਹਦੇ ਆਹ ਜਿਹੜਾ ਬੱਚਾ ਬਾਈ ਹਨਾ। ਹਾਂ, ਲਓ ਵੀ ਮਿੱਤਰੋ, ਅਗਲੀ ਬਾਈ।
ਅਗਲੀ ਵੀਰੇ ਆਹਾ, ਇਹਦੇ ਦਿਨ ਤਾਂ ਪੂਰੇ ਹੀ ਆ, ਹੋ ਸਕਦਾ ਕੱਲ ਨੂੰ ਸੂਵੇ, ਤੇ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਕਿਲੋ।
ਅੱਛਾ ਠੀਕ ਆ ਬਾਈ, ਲਿਆ ਇਹਨੂੰ ਬਾਹਰ ਨੂੰ। ਲਓ ਵੀ ਮਿੱਤਰੋ, ਦੁੱਧ ਬਾਈ ਕਹਿੰਦਾ ਦੇ ਜੂਗੀ ਸਤਾਰਾਂ ਅਠਾਰਾਂ ਹੈ।
ਹਾਂਜੀ,
ਹਰਦੇਵ ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੀ ਵੀਰੇ।
ਐਡਰੈਸ ਵੀਰੇ ਪਿੰਡ ਹੈਗਾ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਜੀ। ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਆਪਣਾ ਮੋਬਾਈਲ ਨੰਬਰ ਹੈ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਗਾਤਾਰ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਬਾਈ ਵਪਾਰ ਦਾ ਕੰਮ ਆ, ਕੋਈ ਵੀ ਤੁਸੀਂ ਜਾਨਵਰ ਖਰੀਦਣਾ ਆਪਦੀ ਤਸੱਲੀ ਪਰਖ ਤੇ ਸਮਝ ਦੇ ਨਾਲ ਖਰੀਦਣਾ, ਕਿਉਂਕਿ ਇਹ ਵੀ ਬਾਈ ਵੀ ਆਪਦੇ ਪੈਸੇ ਲਾ ਕੇ ਲੈ ਕੇ ਆਇਆ ਵਾ ਆਪਦੀ ਸਮਝ ਦੇ ਨਾਲ, ਤੁਸੀਂ ਵੀ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਅੱਗੇ ਜਾਨਵਰ ਨੂੰ ਖਰੀਦ ਕੇ ਲੈ ਕੇ ਜਾਣਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।